ਪਰ ਮੇਰੀ ਡਿਊਟੀ ਨਾਲ ਇਹ ਨਹੀਂ ਬਣਦੀ ਕਿ ਮੈਂ ਕਹਾਂ ਕਿ ਤੂੰ ਜਾਣਾ ਨਹੀਂ ਜਿੱਥੇ ਤੂੰ ਜਾਣਾ। ਕਿਉਂ ਮੈਂ ਕਹਾਂ ਭਈ? ਜਿੰਨੇ 'ਚ ਖੁਦਾ ਨੇ ਮੈਨੂੰ ਰੱਖਣਾ, ਮੈਨੂੰ ਖੁਦਾ ਨੇ ਓਨੇ 'ਚ ਹੀ ਰੱਖਣਾ। ਖੁਦਾ ਅਨਿਆਈ ਨਹੀਂ, ਉਹ ਨਿਆਂ ਕਰਨ ਵਾਲਾ। ਜ਼ਿੰਦਗੀ 'ਚ ਪ੍ਰਣ ਬਣਾਓ, ਜ਼ਿੰਦਗੀ 'ਚ ਪ੍ਰਣ ਬਣਾਓ ਕਿ ਇਹ ਮੁਸ਼ਕਲਾਂ ਆਉਂਦੀਆਂ ਰਹਿਣੀਆਂ ਨੇ। ਪਾਸਟਰ ਤੇ ਵੀ ਆਉਣੀਆਂ, ਪਾਸਟਰ ਆਣੀ ਤੇ ਵੀ ਆਉਣੀਆਂ, ਪਾਸਟਰ ਦੇ ਬੱਚਿਆਂ ਤੇ ਵੀ ਆ ਸਕਦੀਆਂ। ਕਿਸੇ ਵੀ ਚਰਚ ਚੱਲ ਜਾਓ, ਨਾ ਤੇ ਤੁਹਾਡੀਆਂ ਮੁਸ਼ਕਲਾਂ ਨੇ ਖਹਿੜਾ ਛੱਡਣਾ ਤੇ ਨਾ ਮੌਤ ਨੇ ਖਹਿੜਾ ਛੱਡਣਾ ਜੀ। ਹਾਲੇਲੂਇਆ। ਨੋਟ ਕਰਕੇ ਜਾਇਓ। ਮੈਨੂੰ ਅਜੇ ਤੱਕ ਕੋਈ ਚਰਚ ਨਹੀਂ ਲੱਭਦਾ ਕਿ ਜਿੱਥੇ ਤੁਹਾਨੂੰ ਘੱਲਾਂ ਤੇ ਤੁਸੀਂ ਮੁੜ ਕੇ ਬਿਮਾਰ ਨਾ ਹੋ, ਤੇ ਤੁਸੀਂ ਮੁੜ ਕੇ ਬਿਮਾਰ ਨਾ ਹੋ। ਮੈਨੂੰ ਨਹੀਂ ਪਤਾ, ਅਜੇ ਚਰਚ ਮੈਨੂੰ ਨਹੀਂ ਕੋਈ ਲੱਭਾ। ਤੇ ਮੈਂ ਤੁਹਾਨੂੰ ਦੱਸਦਾ, ਕਿਰਾਇਆ ਵੀ ਦੇਵਾਂਗਾ। ਮੈਨੂੰ ਪਤਾ ਹੈ ਸਰੀਰ ਆ, ਸਰੀਰ 'ਚ ਬਿਮਾਰ ਵੀ ਹੋ ਸਕਦੇ ਆ, ਘਰ 'ਚ ਪਰੇਸ਼ਾਨੀ ਵੀ ਆ ਸਕਦੀ ਆ। ਯਿਸੂ ਮਸੀਹ ਦੇ ਆਉਣ ਤੋਂ ਪਹਿਲਾਂ ਇਹ ਮੁਸ਼ਕਲਾਂ ਵਧਣੀਆਂ ਨੇ ਹੋਰ।